NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਵਿਸ਼ਵ ਆਈਵੀਐਫ ਦਿਵਸ ਨੂੰ ਸੁਮਿਤ ਸੋਫਤ ਹਸਪਤਾਲ, ਜੋ ਰੋਜ਼ ਗਾਰਡਨ ਦੇ ਨੇੜੇ ਸਥਿਤ ਹੈ, ਵਿੱਚ ਬਹੁਤ ਹੀ ਜੋਸ਼ ਤੇ ਮਨੁੱਖੀ ਸੰਵੇਦਨਾਵਾਂ ਨਾਲ ਭਰਪੂਰ ਢੰਗ ਨਾਲ ਮਨਾਇਆ ਗਿਆ। ਇਸ ਮੌਕੇ ਤੇ ਆਈਵੀਐਫ ਤਕਨੀਕ ਰਾਹੀਂ ਜੰਮੇ ਬੱਚਿਆਂ ਤੇ ਉਹਨਾਂ ਦੇ ਮਾਪਿਆਂ ਨੂੰ ਵਿਸ਼ੇਸ਼ ਤੌਰ ਤੇ ਸੱਦਾ ਦਿੱਤਾ ਗਿਆ। ਸਮਾਗਮ ਦੀ ਮੁੱਖ ਮਹਿਮਾਨ ਸਿਵਲ ਸਰਜਨ ਡਾਕਟਰ ਰਮਨਦੀਪ ਕੌਰ ਰਹੇ, ਜਿਨ੍ਹਾਂ ਦੀ ਮਾਣਯੋਗ ਹਾਜ਼ਰੀ ਨੇ ਇਸ ਪ੍ਰੋਗਰਾਮ ਨੂੰ ਹੋਰ ਵੀ ਵਿਸ਼ੇਸ਼ ਬਣਾ ਦਿੱਤਾ। ਇਸ ਮੌਕੇ ਹਸਪਤਾਲ ਵੱਲੋਂ ਆਈਵੀਐਫ ਪਰਿਵਾਰਾਂ ਨੂੰ ਸਿਹਤ ਬੀਮਾ ਪਾਲਿਸੀਆਂ ਤੋਹਫੇ ਵਜੋਂ ਦਿੱਤੀਆਂ ਗਈਆਂ, ਜੋ ਨਾ ਸਿਰਫ ਸਿਹਤਕ ਸੁਰੱਖਿਆ ਦਾ ਪ੍ਰਤੀਕ ਸਨ, ਸਗੋਂ ਮਾਤਾ-ਪਿਤਾ ਬਣਨ ਦੀ ਉਹਨਾਂ ਦੀ ਸੰਘਰਸ਼ਪੂਰਨ ਯਾਤਰਾ ਨੂੰ ਸਨਮਾਨਿਤ ਕਰਨ ਵਾਲੀ ਵੀ ਸੀ। ਡਾਕਟਰ ਰਮਨਦੀਪ ਕੌਰ ਨੇ ਉਹਨਾਂ ਪਰਿਵਾਰਾਂ ਨਾਲ ਗੱਲਬਾਤ ਕੀਤੀ ਅਤੇ ਇਹ ਮੰਨਤਾ ਦਿੱਤੀ ਕਿ ਬਾਂਝਪਨ ਵਰਗੇ ਸੰਘਰਸ਼ਾਂ ਤੋਂ ਲੰਘ ਰਹੇ ਜੋੜਿਆਂ ਵਾਸਤੇ ਇਹ ਇੱਕ ਭਾਵੁਕ ਅਤੇ ਮੈਡੀਕਲ ਸਹਾਰਾ ਕਿੰਨਾ ਮਹੱਤਵਪੂਰਨ ਹੈ। ਉਹਨਾਂ ਨੇ ਹਸਪਤਾਲ ਵੱਲੋਂ ਲਏ ਗਏ ਇਸ ਉਪਰਾਲੇ ਦੀ ਪ੍ਰਸ਼ੰਸਾ ਕੀਤੀ ਅਤੇ ਸਮਾਜ ਵਿੱਚ ਜਨਨ ਸਿਹਤ ਸੰਬੰਧੀ ਜਾਗਰੂਕਤਾ ਵਧਾਉਣ ਦੀ ਲੋੜ ਤੇ ਜ਼ੋਰ ਦਿੱਤਾ। ਸਮਾਗਮ ਦੌਰਾਨ ਕਈ ਪਰਿਵਾਰਾਂ ਨੇ ਆਪਣੇ ਆਪਣੇ ਤਜਰਬੇ ਸਾਂਝੇ ਕੀਤੇ, ਜਿੱਥੇ ਉਹਨਾਂ ਨੇ ਦੱਸਿਆ ਕਿ ਕਿਵੇਂ ਆਈਵੀਐਫ ਨੇ ਲੰਮੇ ਸਮੇਂ ਦੀ ਨਿਰਾਸ਼ਾ ਤੋਂ ਬਾਅਦ ਉਹਨਾਂ ਦੇ ਜੀਵਨ ਵਿੱਚ ਨਵੀਂ ਰੌਸ਼ਨੀ ਭਰੀ। ਕਈ ਜੋੜਿਆਂ ਨੇ ਕਿਹਾ ਕਿ ਜਦ ਉਮੀਦ ਆਲਮੋਸਟ ਖਤਮ ਹੋ ਚੁੱਕੀ ਸੀ, ਤਾਂ ਆਧੁਨਿਕ ਉਤਪਤੀ ਤੈਕਨੋਲੋਜੀਆਂ ਨੇ ਉਹਨਾਂ ਨੂੰ ਮਾਂ-ਪਿਓ ਬਣਨ ਦੀ ਖੁਸ਼ੀ ਦਿੱਤੀ। ਇਸ ਖੁਸ਼ੀ ਭਰੇ ਦਿਨ ਨੂੰ ਹੋਰ ਮਨੋਰੰਜਕ ਬਣਾਉਣ ਲਈ ਬੱਚਿਆਂ ਅਤੇ ਮਾਪਿਆਂ ਲਈ ਰੰਗਾਰੰਗ ਖੇਡਾਂ ਅਤੇ ਗਤੀਵਿਧੀਆਂ ਕਰਵਾਈਆਂ ਗਈਆਂ। ਇਹ ਸਮਾਗਮ ਸਿਰਫ ਮੈਡੀਕਲ ਉਪਲਬਧੀਆਂ ਦੀ ਝਲਕ ਨਹੀਂ ਸੀ, ਸਗੋਂ ਪਰਿਵਾਰਾਂ ਦੇ ਵਿੱਚ ਮੁੜ ਖੁਸ਼ੀਆਂ ਵਾਪਸ ਲਿਆਂਦੇ ਜੀਵਨ ਦਿਲਾਸੇ ਦੀ ਵੀ ਪਹੁੰਚ ਸੀ। ਡਾਕਟਰ ਰਮਨਦੀਪ ਕੌਰ ਦੀ ਹਾਜ਼ਰੀ ਨੇ ਸਟਾਫ ਅਤੇ ਪਰਿਵਾਰ ਨੂੰ ਹੋਰ ਵੀ ਉਤਸ਼ਾਹਤ ਕੀਤਾ, ਜਦ ਉਹਨਾਂ ਨੇ ਮਰੀਜ਼ਾਂ ਅਤੇ ਡਾਕਟਰਾਂ ਵਿਚਕਾਰ ਸਾਂਝੀ ਮਿਹਨਤ ਦੀ ਸੱਚੀ ਤਾਰੀਫ ਕੀਤੀ। ਇਸ ਮੌਕੇ ਇਹ ਵੀ ਦੱਸਿਆ ਗਿਆ ਕਿ ਦੁਨੀਆ ਦਾ ਸਭ ਤੋਂ ਪਹਿਲਾ ਆਈਵੀਐਫ ਬੱਚਾ ਲੂਇਸ ਬਰਾਊਨ 25 ਜੁਲਾਈ 1978 ਨੂੰ ਇੰਗਲੈਂਡ ਵਿੱਚ ਜੰਮਿਆ ਸੀ। ਇਹ ਮੋੜ ਪ੍ਰਜਨਨ ਸਿਹਤ ਇਤਿਹਾਸ ਵਿੱਚ ਇੱਕ ਮਹੱਤਵਪੂਰਨ ਚਰਨ ਸੀ। ਉਸ ਤੋਂ ਬਾਅਦ ਆਈਵੀਐਫ ਦੀ ਸਫਲਤਾ ਦਰ ਲਗਾਤਾਰ ਵਧ ਰਹੀ ਹੈ, ਜਿਸ ਦਾ ਸਿਹਰਾ ਤਕਨੀਕੀ ਵਿਕਾਸ ਅਤੇ ਵਧੀਕ ਪਹੁੰਚਯੋਗਤਾ ਨੂੰ ਜਾਂਦਾ ਹੈ। ਇੱਥੇ ਪਹਿਲਾਂ ਸਫਲਤਾ ਦਰ 15 ਤੋਂ 20% ਸੀ ਤੇ ਹੁਣ ਉਹ 60 ਤੋਂ 70% ਤੱਕ ਪਹੁੰਚ ਚੁੱਕੀ ਹੈ। ICSI, IMSI, laser hatching, blastocyst ਸੰਸਕਾਰ, ਐਮਬ੍ਰੀਓ ਮੋਨੀਟਰਿੰਗ ਅਤੇ ਕਾਸਾ ਵਰਗੀਆਂ ਤੈਕਨੋਲੋਜੀਆਂ ਨੇ ਆਈਵੀਐਫ ਇਲਾਜ ਨੂੰ ਹੋਰ ਵੀ ਪ੍ਰਭਾਵਸ਼ਾਲੀ, ਵਿਅਕਤੀਗਤ ਅਤੇ ਨਿਰਵਿਘਨ ਬਣਾਇਆ ਹੈ। ਸਮਾਗਮ ਦਾ ਕੇਂਦਰੀ ਸੰਦੇਸ਼ ਇਹ ਸੀ ਕਿ ਬਾਂਝਪਨ, ਜੋ ਕਦੇ ਵੀ ਇੱਕ ਚੁੱਪਦਾਰ ਅਤੇ ਭਾਰੀ ਜ਼ਿੰਮੇਵਾਰੀ ਵਾਲੀ ਪੀੜਾ ਸੀ, ਹੁਣ ਢੰਗ ਨਾਲ ਇਲਾਜਯੋਗ ਹੈ। ਜੋ ਕਦੇ ਇੱਕ ਦੂਰ ਦੀ ਆਸ ਸੀ, ਉਹ ਹੁਣ ਹਕੀਕਤ ਹੈ ਅਤੇ ਸਹੀ ਹੱਥਾਂ ਵਿੱਚ ਆਈਵੀਐਫ ਨੇ ਹਜ਼ਾਰਾਂ ਪਰਿਵਾਰਾਂ ਨੂੰ ਮਾਤਾ-ਪਿਤਾ ਬਣਨ ਦਾ ਸੁਪਨਾ ਸਾਕਾਰ ਕੀਤਾ। ਡਾਕਟਰ ਰਮਨਦੀਪ ਕੌਰ ਨੇ ਆਪਣੇ ਸਮਾਪਨ ਸੰਬੋਧਨ ਵਿੱਚ ਸਾਰੇ ਮਾਪਿਆਂ ਨੂੰ ਮੁਬਾਰਕਾਂ ਦਿੱਤੀਆਂ ਅਤੇ ਆਧੁਨਿਕ ਮੈਡੀਕਲ ਸਾਇੰਸ ਦੀ ਭੂਮਿਕਾ ਦੀ ਸ਼ਲਾਘਾ ਕੀਤੀ, ਜਿਸ ਨੇ ਇੰਨੀਆਂ ਜ਼ਿੰਦਗੀਆਂ ਵਿੱਚ ਮੁੜ ਖੁਸ਼ੀਆਂ ਪਰਤਾਈਆਂ। ਉਹਨਾਂ ਨੇ ਅਜਿਹੇ ਜੋੜਿਆਂ ਨੂੰ ਉਤਸ਼ਾਹਤ ਕੀਤਾ ਜੋ ਅਜੇ ਵੀ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਹਨ ਕਿ ਉਹ ਸਹੀ ਸਮੇਂ ਤੇ ਜਾਣਕਾਰੀ ਲੈਣ, ਇਲਾਜ ਕਰਵਾਉਣ ਅਤੇ ਹੌਸਲਾ ਨਾ ਛੱਡਣ।